Pride Punjab TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਜਿੱਦਾਂ ਕਿ ਬੀਤੇ ਦਿਨ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਵੱਲੋਂ ਬੀਬੀ ਜਗੀਰ ਕੌਰ ਦੀ ਰੱਜ ਕੇ ਤਾਰੀਫ ਕੀਤੀ ਗਈ ਸੀਗੀ, ਉਸ ਤੋਂ ਬਾਅਦ ਅਗਲੇ ਦਿਨ ਅੱਜ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਵੀ ਇੱਕ ਵੱਡਾ ਬਿਆਨ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਲੈ ਕੇ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਉਹ ਅਕਾਲ ਤਖਤ ਸਾਹਿਬ ਤੇ ਆਉਣ ਅਤੇ ਆਪਣਾ ਪੱਖ ਰੱਖਣ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹ ਕਹਿ ਲਓ ਕਿ ਕੌਮ ਦਾ ਪ੍ਰਚਾਰ ਕਰਨ, ਜਿਸ ਤੋਂ ਬਾਅਦ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਵੱਲੋਂ ਵੀ ਬਿਆਨ ਦਿੱਤਾ ਜਾਂਦਾ ਹੈ। ਮੇਰੇ ਨਾਲ ਜੁੜ ਚੁੱਕੇ ਨੇ ਯੂਕੇ ਤੋਂ ਦਲਜੀਤ ਸਿੰਘ। ਦਲਜੀਤ ਸਿੰਘ, ਤੁਹਾਡਾ ਨਾਲ ਜੁੜਨ ਦੇ ਲਈ ਜੀ
ਧੰਨਵਾਦ ਜੀ, ਧੰਨਵਾਦ ਤੁਹਾਡਾ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ।
ਦਲਜੀਤ ਜੀ, ਕਿਵੇਂ ਦੇਖਦੇ ਹੋ ਜਿਸ ਤਰੀਕੇ ਨਾਲ ਪਹਿਲਾਂ ਤਾਂ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ ਬਿਆਨ ਆਇਆ ਸੀ ਬੀਬੀ ਜਗੀਰ ਕੌਰ ਦੀ ਤਾਰੀਫ ਵਿੱਚ, ਅੱਜ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਵੀ ਢੱਡਰੀਆਂ ਵਾਲੇ ਲੈ ਕੇ ਬਿਆਨ ਹੈ ਕਿ ਉਹ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ, ਆਪਣਾ ਪੱਖ ਰੱਖਣ ਅਤੇ ਕਹਿ ਲਓ ਕਿ ਅੱਗੇ ਪ੍ਰਚਾਰ ਕਰਨ। ਕਿਵੇਂ ਦੇਖਦੇ ਹੋ ਜੋ ਨੇੜਤਾ ਵੱਧਦੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਉਹਨਾਂ ਦਾ ਵੀ ਰਿਐਕਸ਼ਨ ਅੱਗੇ ਸਾਹਮਣੇ ਆ ਜਾਂਦਾ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ, ਜੋ ਕਿ ਪਹਿਲਾਂ ਜਥੇਦਾਰਾਂ ਨੂੰ ਇਸ ਤਰੀਕੇ ਨਾਲ ਨਹੀਂ ਮੰਨਦੇ ਸੀਗੇ, ਪਰ ਇੱਕ ਸੌਫਟ ਕੋਰਨਰ ਦੋਨਾਂ ਤਰਫ ਤੋਂ ਦੇਖਿਆ ਗਿਆ। ਇਹ ਕਿਵੇਂ ਦੇਖਦੇ ਹੋ ਇਸ ਨੂੰ ਤੁਸੀਂ? ਇਸ ਪਿੱਛੇ ਦਾ ਕੀ ਕਹਿ ਲਓ ਕਿ ਕਾਰਨ ਨਿਕਲ ਕੇ ਸਾਹਮਣੇ ਆਏ ਨੇ ਜੀ?
ਹਾਂਜੀ, ਬਿਲਕੁਲ ਬਿਲਕੁਲ। ਇੱਕ ਪਾਸੇ ਜਦੋਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਦਾ ਬਿਆਨ ਆਉਂਦਾ ਹੈ ਕਿ ਢੱਡਰੀਆਂ ਵਾਲੇ ਨੇ ਜਿਹੜੇ ਉਹ ਪ੍ਰਚਾਰ ਕਰਦੇ ਰਹੇ ਆ, ਸਿੱਖੀ ਦਾ ਬਹੁਤ ਉਹਨਾਂ ਨੂੰ ਪਤਾ ਹੈ ਤੇ ਅਸੀਂ ਸੱਦਾ ਦਿੰਦੇ ਹਾਂ ਕਿ ਉਹ ਆਉਣ। ਦੂਸਰੇ ਪਾਸੇ ਢੱਡਰੀਆਂ ਵਾਲਿਆਂ ਨੇ ਵੀ ਬਿਆਨ ਦੇ ਦਿੱਤਾ ਵੀ ਜੇ ਗੜਗੱਜ ਹੋਰੀ ਧਰਮ ਪ੍ਰਚਾਰ ਦੀ ਇੱਕ ਮੁਹਿੰਮ ਤੋਰਦੇ ਆ ਤੇ ਅਸੀਂ ਉਹਨਾਂ ਦੇ ਨਾਲ ਹੈਗੇ ਆ। ਸੋ ਇਹ ਉਹੀ ਢੱਡਰੀਆਂ ਵਾਲੇ ਨੇ ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਤੋਂ ਅਲਰਜੀ ਹੋਇਆ ਕਰਦੀ ਸੀ। ਤੁਹਾਨੂੰ ਯਾਦ ਹੋਣਾ ਕਿ ਆਪਣੇ ਦੀਵਾਨਾਂ ਦੇ ਵਿੱਚ ਬਾਂਹ ਚੁੱਕ ਚੁੱਕ ਕੇ ਇਹੀ ਗੱਲ ਕਹਿੰਦੇ ਰਹੇ ਕਿ ਅਸੀਂ ਉਹਨਾਂ ਜਥੇਦਾਰਾਂ ਸਾਹਮਣੇ ਪੇਸ਼ ਨਹੀਂ ਹੋਣਾ ਜਿਹੜੇ ਕਿਸੇ ਪਾਸਿਓਂ ਕਿਤੋਂ ਥਾਪੇ ਜਾਂਦੇ ਨੇ, ਮਤਲਬ ਕਿ ਕਿਸੇ ਦੇ ਲਿਫਾਫਿਆਂ ਦੇ ਵਿੱਚੋਂ ਨਿਕਲਦੇ ਨੇ। ਸੋ ਇਸ ਤਰ੍ਹਾਂ ਦੀ ਬਿਆਨਬਾਜ਼ੀ ਜਿਹੜੀ ਆ ਉਹ ਕੀਤੀ ਜਾਂਦੀ ਰਹੀ ਆ। ਉਸ ਤੋਂ ਬਾਅਦ ਦਰਬਾਰ ਸਾਹਿਬ ਦੇ ਸਰੋਵਰ ਦਾ ਜਿਹੜਾ ਜਲ ਹੈਗਾ ਉਹਨੂੰ ਇਹ ਕਹਿ ਦੇਣਾ ਕਿ ਉਹ ਆਮ ਜਿਹਾ ਪਾਣੀ ਹੈ, ਬਾਕੀ ਪਾਣੀ ਵਰਗਾ ਪਾਣੀ ਹੈ, ਤੇ ਫਿਰ ਇਹ ਕਹਿ ਦੇਣਾ ਵੀ ਜਿਹੜੀ ਗੁਰਦੁਆਰੇ ਨੇ ਉਹ ਬਿਲਡਿੰਗਾਂ ਨੇ। ਸੋ ਅੱਜ ਢੱਡਰੀਆਂ ਵਾਲਿਆਂ ਨੂੰ ਉਹ ਬਿਲਡਿੰਗਾਂ ਦੇ ਜੇ ਕਹਿ ਲਈਏ ਕਿ ਜਿਹੜੇ ਮੋਹਰੀ ਨੇ ਜਾਂ ਇਹ ਕਹਿ ਲਈਏ ਕਿ ਜਿਹੜੇ ਉਹਨਾਂ ਦੇ ਨੁਮਾਇੰਦੇ ਨੇ, ਉਹਨਾਂ ਦੀ ਦੇਖ ਰੇਖ ਕਰਨ ਵਾਲੇ ਜਥੇਦਾਰ ਨੇ, SGPC ਹੈ, ਉਹ ਚੰਗੀ ਲੱਗਣ ਲੱਗ ਪਈ ਹੈ। ਸੋ ਇੱਕ ਨਵਾਂ ਮਤਲਬ ਕਹਿ ਲਈਏ ਵੀ ਆਪਾਂ ਇਹ ਚਮਤਕਾਰ ਹੈ ਕਿ ਕਿਸੇ ਸਮੇਂ ਸੰਤ ਰਹੇ ਰਣਜੀਤ ਸਿੰਘ ਢੱਡਰੀਆਂ ਵਾਲੇ ਮੁੜ ਕੇ ਭਾਈ ਬਣ ਜਾਂਦੇ ਨੇ, ਫਿਰ ਕਿਸੇ ਵੇਲੇ ਵਲੌਗ ਬਣਾਉਣ ਲੱਗ ਪੈਂਦੇ ਨੇ। ਤੇ ਕੱਲ ਪਰਸੋਂ ਜਦੋਂ ਬੀਬੀ ਜਗੀਰ ਕੌਰ ਹੋਰਾਂ ਦੇ ਨਾਲ ਸਟੇਜ ਸਾਂਝੀ ਕਰ ਰਹੇ ਸੀ ਤਾਂ ਉਹਨਾਂ ਦੀ ਵੀ ਰੱਜ ਕੇ ਤਾਰੀਫ ਕੀਤੀ ਹੈ। ਤੇ ਕਿਸੇ ਵੇਲੇ ਬੀਬੀ ਜਗੀਰ ਕੌਰ ਦੇ ਪਿੱਛੇ ਵੀ ਹੱਥ ਧੋ ਕੇ ਪਏ ਹੋਏ ਸੀਗੇ। ਉਹਨਾਂ ਦੇ ਬਿਆਨ ਮਤਲਬ ਕਿ ਸਮਾਗਮਾਂ ਦੇ ਵਿੱਚ ਉਹ ਕਰਦੇ ਰਹੇ ਨੇ ਕਿ ਬੀਬੀ ਜਗੀਰ ਕੌਰ ਨੇ ਉਹ ਇਸ ਵਾਰੀ ਜਿਹੜੀ ਉਹਨਾਂ ਨੇ ਗੱਲ ਕਹੀ, ਪਹਿਲਾਂ ਆਪਾਂ ਉਹ ਸਾਂਝੀ ਕਰ ਲਈਏ। ਉਹਨਾਂ ਨੇ ਕਿਹਾ ਕਿ ਅੰਮ੍ਰਿਤਧਾਰੀ ਗੁਰਸਿੱਖ ਬੀਬੀ ਹੈ, ਬਹੁਤ ਵਧੀਆ ਉਹ ਬੁਲਾਰੇ ਨੇ ਤੇ ਉਹਨਾਂ ਨੂੰ ਪ੍ਰਧਾਨਗੀ ਤੋਂ ਹਟਾਉਣਾ ਨਹੀਂ ਸੀ ਚਾਹੀਦਾ। ਉਹਨਾਂ ਨੇ ਕਿਹਾ, ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਮੈਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਵੀ ਇਹ ਗੱਲ ਕਹੀ ਹੈ ਕਿ ਬੀਬੀ ਜਗੀਰ ਕੌਰ ਨੂੰ ਤੁਸੀਂ ਹਟਾਉਣਾ ਨਹੀਂ ਸੀ, ਉਹਨਾਂ ਨੂੰ ਦੁਬਾਰਾ ਲਾਓ ਤਾਂ ਕਿ ਤੁਹਾਡੀ ਪਾਰਟੀ ਜਿਹੜੀ ਉਹ ਮਜ਼ਬੂਤ ਹੋ ਸਕੇ। ਸੋ ਇਸੇ ਹੀ ਅਕਾਲੀ ਦਲ ਦੇ ਖਿਲਾਫ ਵੀ ਬੋਲਦੇ ਰਹੇ ਆ, ਇਸੇ ਹੀ congress ਪਾਰਟੀ ਦੇ ਖਿਲਾਫ ਬੋਲਦੇ ਰਹੇ ਆ, ਜਿਹੜੀ ਪੰਜਾਬ ਦੇ ਵਿੱਚ congress ਹੈਗੀ ਹੈ, bjp ਦੇ ਖਿਲਾਫ ਬੋਲਦੇ ਰਹੇ ਆ। ਸੋ ਅੱਜ ਇੱਕ ਨਵਾਂ ਵਤੀਰਾ, ਇੱਕ ਨਵੀਂ ਦਿੱਖ, ਮੈਨੂੰ ਲੱਗਦਾ ਵੀ ਸੰਤ ਤੋਂ ਭਾਈ, ਭਾਈ ਤੋਂ ਵਲੌਗਰ ਤੇ ਵਲੌਗਰ ਤੋਂ ਹੁਣ ਜਿਵੇਂ ਆਪਾਂ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ ਕਿ ਰਾਜਨੀਤੀ ਘਾੜੇ, ਜਾਂ ਫਿਰ ਕਹੀਏ ਵੀ ਹੁਣ ਰਾਜਨੀਤੀ ਦੇ ਵਿੱਚ ਜਾਂ ਫਿਰ ਧਾਰਮਿਕ ਖੇਤਰ ਦੇ ਵਿੱਚ ਪੈਰ ਧਰਨ ਦੀ ਤਿਆਰੀ ਹੈਗੀ ਆ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ। ਸੋ ਉਹਨਾਂ ਦੇ ਇਹਨਾਂ ਬਿਆਨਾਂ ਤੋਂ ਨਾ ਜਿਹੜੇ ਬੀਬੀ ਜਗੀਰ ਕੌਰ ਦੇ ਨਾਲ ਸਟੇਜ ਸਾਂਝੀ ਕਰਦਿਆਂ ਦਿੱਤਾ, ਉਤੋਂ ਇਹ ਤਾਂ ਪਤਾ ਲੱਗ ਗਿਆ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ ਵੀ ਉਹਨਾਂ ਦੀ ਗੱਲਬਾਤ ਜਿਹੜੀ ਹੈ ਉਹ ਇਸ ਵੇਲੇ ਪੂਰੀ ਇੱਕਮਿੱਕ ਹੈ। ਤੇ ਜਿਸ ਤਰੀਕੇ ਦੇ ਨਾਲ ਜਥੇਦਾਰਾਂ ਨੇ ਪਿਛਲੇ ਜਿਹੜੇ ਜਥੇਦਾਰ ਸੀ ਗਿਆਨੀ ਹਰਪ੍ਰੀਤ ਸਿੰਘ ਹੋਰੀ, ਉਹਨਾਂ ਨੇ ਵੀ ਇੱਕ ਸੱਦਾ ਦਿੱਤਾ ਸੀ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਇੱਥੇ ਪੇਸ਼ ਹੋਣਾ ਚਾਹੀਦਾ, ਤੇ ਉਹ ਨਕਾਰ ਦਿੱਤਾ ਸੀ ਇਹਨਾਂ ਨੇ, ਬੜੀ ਬੁਰੀ ਤਰ੍ਹਾਂ ਨਕਾਰਿਆ ਸੀ। ਤੇ ਹੁਣ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਨਾਲ ਜਿਹੜੀ ਇਹਨਾਂ ਨੇ ਗੱਲਬਾਤ ਦੀ ਸਾਂਝ ਪਾਉਣੀ ਸ਼ੁਰੂ ਕੀਤੀ ਹੈ, ਤੇ ਮੈਨੂੰ ਲੱਗਦਾ ਕਿ ਭਵਿੱਖ ਦੇ ਵਿੱਚ ਆਉਂਦੇ ਕੁਝ ਮਹੀਨਿਆਂ ਦੇ ਵਿੱਚ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਦੀਵਾਨ ਵੀ ਪੰਜਾਬ ਦੇ ਵਿੱਚ ਖੁੱਲਣਗੇ ਤੇ ਉਹਨਾਂ ਨੂੰ ਦੁਬਾਰਾ ਪੰਥ ਦੇ ਵਿੱਚ ਐਂਟਰੀ, ਵੈਸੇ ਤਾਂ ਪੰਥ ਚੋਂ ਛੇਕਿਆ ਨਹੀਂ ਹੋਇਆ ਉਹਨਾਂ ਨੂੰ, ਪਰ ਇਸ ਤਰ੍ਹਾਂ ਦੇ ਹਾਲਾਤ ਨੇ, ਮਤਲਬ ਕਿ ਇਹ ਇੱਕ ਪਾਸਾ ਜਿਹੜਾ ਸੰਤ ਸਮਾਜ ਹੈਗਾ, ਦਮਦਮੀ ਟਕਸਾਲ ਹੈ ਜਾਂ ਫਿਰ ਹੋਰ ਇਸ ਤਰ੍ਹਾਂ ਦੀਆਂ ਸੰਸਥਾਵਾਂ ਨੇ, ਉਹ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਅਲੱਗ ਕਰਕੇ ਵੇਖਦੀਆਂ। ਮਤਲਬ ਕਿ ਤੁਹਾਨੂੰ ਪਤਾ ਹੋਣਾ ਕਿ ਇਹਨਾਂ ਦੇ ਉੱਤੇ ਹਮਲਾ ਵੀ ਹੋਇਆ ਇੱਕ ਵੇਲੇ, ਸ਼ਬੀਲ ਲਾ ਕੇ ਇਹਨਾਂ ਦੇ ਉੱਤੇ ਹਮਲਾ ਵੀ ਕੀਤਾ ਗਿਆ ਸੀ। ਸੋ ਜਿਹਦੇ ਵਿੱਚ ਇਹਨਾਂ ਦੇ ਸਾਥੀ ਭੁਪਿੰਦਰ ਸਿੰਘ ਹੋਰਾਂ ਦੀ ਮੌਤ ਹੋ ਗਈ ਸੀ, ਦੁਖਦਾਈ ਮੌਤ ਹੋ ਗਈ ਸੀ। ਸੋ ਅੱਜ ਉਹ ਨੇੜਤਾ ਮੈਨੂੰ ਲੱਗਦਾ ਵੀ ਹੁਣ ਦੁਬਾਰਾ ਵਧਣ ਵਾਲੇ ਪਾਸੇ ਨੂੰ ਹੈ। ਰਣਜੀਤ ਸਿੰਘ ਢੱਡਰੀਆਂ ਵਾਲੇ ਜਿਸ ਤਰੀਕੇ ਦੇ ਨਾਲ ਜਥੇਦਾਰਾਂ ਦੇ ਨਾਲ ਘੁਲ ਮਿਲਣ ਦੀ ਗੱਲ ਕਰ ਰਹੇ ਨੇ, ਉਹਨਾਂ ਦੇ ਸੱਦੇ ਦੇ ਉੱਤੇ ਉੱਥੇ ਜਾਣ ਦੀ, ਪੇਸ਼ ਹੋਣ ਦੀ ਵੀ ਗੱਲ ਕਰ ਰਹੇ ਆ, ਤੇ ਕਿਤੇ ਨਾ ਕਿਤੇ ਕੁਲਦੀਪ ਸਿੰਘ ਗੜਗੱਜ ਵੀ ਇਹ ਕਹਿ ਰਹੇ ਨੇ ਕਿ ਬਹੁਤ ਵਧੀਆ ਪ੍ਰਚਾਰਕ ਨੇ ਰਣਜੀਤ ਸਿੰਘ ਢੱਡਰੀਆਂ ਵਾਲੇ। ਸੋ ਕਿਤੇ ਨਾ ਕਿਤੇ ਲੱਗਦਾ ਵੀ ਖਿਚੜੀ ਜਿਹੜੀ ਆ ਉਹ ਪੱਕ ਚੁੱਕੀ ਹੈ ਤੇ ਆਉਂਦੇ ਦਿਨਾਂ ਦੇ ਵਿੱਚ ਉਹਦੇ ਨਤੀਜੇ ਜਿਹੜੇ ਨੇ ਉਹ ਸਾਰਿਆਂ ਦੇ ਸਾਹਮਣੇ ਆਉਣਗੇ, ਉਹ ਸ਼ੁਰੂ ਹੋ ਜਾਣਗੇ। ਪਰ ਇਹਦੇ ਵਿੱਚ ਅਸੀਂ ਜਿਹੜੀ ਗੱਲ ਕਹਿਣੀ ਚਾਹੁੰਦੇ ਆ, ਮਤਲਬ ਕਿ ਸਾਡਾ ਜਿਹੜਾ ਪੱਖ ਇਹ ਹੈਗਾ, ਇੱਕ ਮੀਡੀਆ ਦੇ ਤੌਰ ਤੇ ਵੀ ਕਹਿ ਲਈਏ, ਇੱਕ ਸਿੱਖ ਸੰਗਤ ਦੇ ਤੌਰ ਤੇ ਕੀ ਪੱਖ ਰੱਖਣਾ ਚਾਹੀਦਾ ਕਿ ਪਹਿਲਾਂ ਭਾਈ ਕੁਲਦੀਪ ਸਿੰਘ ਗੜਗੱਜ ਹੋਰੀ ਜਿਹੜੇ ਜਥੇਦਾਰ ਨੇ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਪਿਛਲੇ ਸਮੇਂ ਦੇ ਵਿੱਚ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਜਿਹੜੀਆਂ ਸਟੇਟਮੈਂਟਾਂ ਦਿੱਤੀਆਂ, ਉਹਨਾਂ ਬਾਰੇ ਉਹਨਾਂ ਦੇ ਕੋਲੋਂ ਸਪਸ਼ਟੀਕਰਨ ਜ਼ਰੂਰ ਲੈ ਲਿਆ ਜਾਵੇ ਕਿ ਗੁਰਦੁਆਰਿਆਂ ਦੀਆਂ ਬਿਲਡਿੰਗਾਂ ਹੀ ਨੇ, ਇਹ ਗੁਰਦੁਆਰੇ ਨਹੀਂ ਹੈਗੇ। ਸੋ ਆਪਾਂ ਇਹ ਇੱਕ ਵੀਡੀਓ ਨਾ 2-4 ਸਾਲ ਪਹਿਲਾਂ ਜਦੋਂ ਇਹ ਬਿਆਨ ਆਉਂਦਾ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਕਿ ਗੁਰਦੁਆਰੇ ਸਿਰਫ ਬਿਲਡਿੰਗਾਂ ਹੈ, ਜੇ ਢਹਿ ਵੀ ਜਾਣ ਤਾਂ ਕੋਈ ਗੱਲ ਨਹੀਂ, ਨਵੀਆਂ ਬਣ ਜਾਣਗੀਆਂ। ਸੋ ਮੈਂ ਉਹਦੇ ਉੱਤੇ ਇੱਕ ਗੱਲ ਕਹੀ ਸੀ ਵੀ ਜੇ ਵਾਕਈ ਗੁਰਦੁਆਰੇ ਬਿਲਡਿੰਗਾਂ ਹੁੰਦੇ ਤਾਂ ਭਾਈ ਸਤਵੰਤ ਸਿੰਘ ਤੇ ਭਾਈ ਬੇਅੰਤ ਸਿੰਘ ਹੋਰੀ ਸ਼ਹੀਦੀ ਦੇਣ ਤੱਕ ਨਾ ਜਾਂਦੇ, ਉਹ ਬੀਬੀ ਇੰਦਰਾ ਗਾਂਧੀ ਦਾ ਸੋਧਾ ਲਾਣ ਤੱਕ ਨਾ ਜਾਂਦੇ। ਸੋ ਹੋਰ ਵੀ ਬਹੁਤ ਸਾਰੀਆਂ ਐਸੀਆਂ ਉਦਾਹਰਨਾਂ ਨੇ ਜਦੋਂ ਗੁਰਦੁਆਰਿਆਂ ਦੇ ਉੱਤੇ ਅਟੈਕ ਹੋਏ ਤੇ ਸਿੰਘਾਂ ਨੇ ਕਿਸ ਤਰੀਕੇ ਦੇ ਨਾਲ ਕੀਤੀ ਦੇ ਫਲ ਭੁਗਤਾਏ। ਸੋ ਜੇ ਇਹ ਬਿਲਡਿੰਗਾਂ ਹੁੰਦੀਆਂ ਤੇ ਫਿਰ ਮੱਸਾ ਰੰਗੜ ਜਿਹੜਾ ਹੈਗਾ ਉਹ ਨਾ ਸੋਧਿਆ ਜਾਂਦਾ। ਮੱਸੇ ਰੰਗੜ ਦੀ ਇਹੀ ਗੱਲ ਸੀ ਨਾ ਕਿ ਉਹ ਦਰਬਾਰ ਸਾਹਿਬ ਦਾ ਸਰੋਵਰ ਪੂਰ ਰਿਹਾ ਸੀ ਤੇ ਉੱਥੇ ਵੇਸਵਾਵਾਂ ਨਚਾ ਕੇ ਤੇ ਸ਼ਰਾਬ ਪੀ ਰਿਹਾ ਸੀਗਾ। ਸੋ ਉਸ ਵੇਲੇ ਫਿਰ ਜਦੋਂ ਸੁੱਖਾ ਸਿੰਘ, ਮਹਿਤਾਬ ਸਿੰਘ ਨੂੰ ਪਤਾ ਲੱਗਦਾ ਤਾਂ ਫਿਰ ਉਹ ਸ਼ਹੀਦੀ ਦੇਣ ਨੂੰ ਤਿਆਰ ਹੋ ਜਾਂਦੇ। ਉਹ ਕਹਿ ਕੇ ਤੁਰਦੇ ਨੇ ਘਰੋਂ ਕਿ ਭਾਈ ਜੇ ਸ਼ਹੀਦ ਹੋ ਗਏ ਤੇ ਤਾਂ ਵੀ ਕੋਈ ਚੱਕਰ ਨਹੀਂ, ਪਰ ਉਹ ਮੱਸੇ ਰੰਗੜ ਦਾ ਸਿਰ ਵੱਢ ਕੇ ਲੈ ਗਏ ਸੀ। ਇਹ ਇਤਿਹਾਸ ਹੈਗਾ ਸਾਡਾ। ਸੋ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਕਿਤੇ ਨਾ ਕਿਤੇ ਨੇਕੀ ਦੇ ਵੀ ਕਰੀਬ ਰਹੇ, ਮਤਲਬ ਨਿਊਜ਼ੀਲੈਂਡ ਦੇ ਵਿੱਚ ਬੈਠਾ ਪਿਛਲੇ ਸਮੇਂ ਚ ਉਹਦਾ ਵੀ। ਸੋ ਮਤਲਬ ਕਹਿਣ ਦਾ ਵੀ ਕਿਤੇ ਨਾ ਕਿਤੇ ਉਹ ਵਿਚਾਰਧਾਰਾ ਨੇਕੀ ਵਾਲੀ ਜਿਹੜੀ ਆ ਪਹਿਲਾਂ ਚੱਲਦੀ ਰਹੀ, ਬਹੁਤ ਐਕਸਟਰੀਮ ਚੱਲਦੀ ਰਹੀ, ਫਿਰ ਉਹਦੇ ਤੋਂ ਨਾਤਾ ਵੀ ਤੋੜਦੇ ਹੋਏ ਨਜ਼ਰ ਆਏ, ਪਰ ਇਹ ਮੰਨਿਆ ਜਾਂਦਾ ਕਿ ਅੰਦਰ ਖਾਤੇ ਜਿਹੜੇ ਨੇ ਉਹ ਨੇਕੀ ਦੇ ਨਾਲ ਵੀ ਗੱਲਬਾਤ ਜਿਹੜੀ ਆ ਉਹਨਾਂ ਦੀ ਹੁੰਦੀ ਹੈਗੀ ਆ। ਸੋ ਹੁਣ ਕੁਲਦੀਪ ਸਿੰਘ ਗੜਗੱਜ ਜਿਹੜੇ ਜਥੇਦਾਰ ਬਣੇ ਨੇ ਨਵੇਂ, ਸੱਦਾ ਤਾਂ ਜ਼ਰੂਰ ਦੇਈ ਜਾਂਦੇ ਆ ਕਿ ਬਹੁਤ ਵਧੀਆ ਪ੍ਰਚਾਰਕ ਨੇ ਰਣਜੀਤ ਸਿੰਘ ਢੱਡਰੀਆਂ ਵਾਲੇ। ਵਾਕਿਆ ਹੀ ਅਸੀਂ ਵੀ ਸੁਣਦੇ ਰਹੇ ਹਾਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਬਿਆਨ, ਜਿਹੜੀ ਦੀਵਾਨ ਨੇ ਉਹ ਅਸੀਂ ਵੀ ਸੁਣਦੇ ਰਹੇ ਹਾਂ ਬਚਪਨ ਦੇ ਵਿੱਚ। ਵੱਡੇ ਵੱਡੇ ਦੀਵਾਨ, ਲੱਖਾਂ ਦਾ ਇਕੱਠ ਹੁੰਦਾ ਸੀ, ਲੋਕ ਪਸੰਦ ਕਰਦੇ ਸੀ, ਬੜੇ ਮਤਲਬ ਲੋਕ ਅੰਮ੍ਰਿਤਧਾਰੀ ਵੀ ਹੋਏ। ਪਰ ਉਸ ਤੋਂ ਬਾਅਦ ਜਿਹੜੀ ਗੱਲ ਹੈ, ਇੱਕ ਤਰ੍ਹਾਂ ਦਾ ਜਿਹੜਾ ਕਹੀਏ ਪਲਟਾ ਮਾਰ ਲਿਆ ਗਿਆ। ਉਹ ਪਲਟਾ ਮਾਰਿਆ, ਐਸਾ ਪਲਟਾ ਮਾਰਿਆ ਗਿਆ ਕਿ ਸਿੱਖ ਯੋਧਿਆਂ ਦੇ ਖਿਲਾਫ ਹੋ ਗਏ, ਗੁਰਦੁਆਰਿਆਂ ਦੇ ਖਿਲਾਫ ਹੋ ਗਏ, ਸਰੋਵਰਾਂ ਦੇ ਖਿਲਾਫ ਹੋ ਗਏ, ਇੱਥੋਂ ਤੱਕ ਕਿ ਗੁਰੂ ਸਾਹਿਬਾਨਾਂ ਦੇ ਖਿਲਾਫ ਜਿਹੜੇ ਹੈਗੇ ਕਿਤੇ ਨਾ ਕਿਤੇ ਗੱਲਬਾਤ ਜਿਹੜੀ ਉਹ ਚੱਲਣ ਲੱਗ ਪਈ ਸੀ। ਸੋ ਹੁਣ ਪਿਛਲੇ ਦਿਨੀ ਵੇਖਿਆ ਗਿਆ, ਦੇਖੋ ਪਲਟਾ ਕਿਵੇਂ ਵੱਜ ਰਿਹਾ, ਮਤਲਬ ਦੂਜਾ ਪਲਟਾ ਕਿਵੇਂ ਵੱਜ ਰਿਹਾ। ਪਿਛਲੇ ਦਿਨੀ ਇੱਕ ਕਲਿੱਪ ਵਾਇਰਲ ਹੁੰਦਾ ਹੈ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਕਿ ਉਹ ਇੱਕ ਕੋਈ ਰਿਸ਼ਤਾ ਕਰਵਾ ਰਹੇ ਨੇ, ਮੁੰਡੇ ਕੁੜੀ ਦਾ ਰਿਸ਼ਤਾ ਹੋ ਰਿਹਾ। ਸੋ ਉਹਨੂੰ ਰੋਕਾ ਕਹਿ ਲਈਏ ਜਾਂ ਫਿਰ ਰਿਸ਼ਤਾ ਕਹਿ ਲਈਏ, ਮਤਲਬ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਉਹ ਰੋਕਾ ਕਰਵਾ ਰਹੇ ਨੇ ਤੇ ਇੱਕ ਪਾਸੇ ਮੋਬਾਈਲ ਦੇ ਉੱਤੇ ਮੁੰਡਾ ਜਿਹੜਾ ਹੈਗਾ ਉਹ ਵੀਡੀਓ ਕਾਲ ਰਾਹੀਂ ਜਿਹੜਾ ਉਹ ਲਾਈਵ ਹੈ। ਮਤਲਬ ਕਿ ਇਸ ਤਰ੍ਹਾਂ ਮੰਨਿਆ ਜਾ ਸਕਦਾ ਵੀ ਕੁੜੀ ਜਿਹੜੀ ਉਹ ਪੰਜਾਬ ਤੋਂ ਹੋਣੀ ਹੈ ਤੇ ਮੁੰਡਾ ਬਾਹਰਲੇ ਦੇਸ਼ ਦੇ ਵਿੱਚ ਹੋਣਾ ਹੈ। ਸੋ ਮੋਬਾਈਲ ਦੇ ਉੱਤੇ ਰਿਸ਼ਤਾ ਕਰਵਾਇਆ ਗਿਆ, ਫਿਰ ਜਿਹੜਾ ਸਿਰੋਪਾਉ ਪਾਇਆ ਗਿਆ ਉਹ ਮੋਬਾਈਲ ਨੂੰ ਹੀ ਪਾ ਦਿੱਤਾ ਗਿਆ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਵੱਲੋਂ। ਇਹ ਕਹਿੰਦੇ ਹੁੰਦੇ ਸੀ ਵੀ ਇਹ ਮਨਮਤ ਹੈਗੀ ਹੈ, ਇਹ ਜੀ ਇਹ ਸਹੀ ਨਹੀਂ ਚੱਲਦੇ, ਇਹ ਸੰਤ ਸਮਾਜ ਜਿਹੜਾ ਦੂਜੇ ਪਾਸੇ ਨੂੰ ਚੱਲੀ ਜਾਂਦਾ ਹੈ, ਇਹ ਫੋਟੋਆਂ ਨੂੰ ਪੂਜੀ ਜਾਂਦੇ ਆ। ਸੋ ਕਿਤੇ ਨਾ ਕਿਤੇ ਹੁਣ ਭਾਈ ਰਣਜੀਤ ਸਿੰਘ ਹੋਰੀ ਦੂਜੀ ਤੀਜੀ ਵਾਰ ਪਲਟਾ ਮਾਰਦੇ ਹੋਏ ਨਜ਼ਰ ਆ ਰਹੇ ਆ। ਸੋ ਕੀ ਉਹ ਕਿਸ ਤਰੀਕੇ ਦੇ ਨਾਲ ਚੱਲਣਗੇ, ਪੰਥ ਦੇ ਹੋ ਕੇ ਚੱਲਣਗੇ ਜਾਂ ਫਿਰ ਮਤਲਬ ਕਿ ਅੰਦਰ ਖਾਤੀ ਜਿਹੜਾ ਹੈਗਾ ਉਹ ਆਪਣੇ ਤਰੀਕੇ ਦੇ ਨਾਲ ਹੀ ਚੱਲ ਰਿਹਾ। ਸੋ ਇਹ ਆਪਾਂ ਨੂੰ ਸੋਚਣਾ ਹੋਵੇਗਾ। ਤੇ ਇਹ ਜਿਹੜੀਆਂ ਸਟੇਟਮੈਂਟਾਂ ਨੇ ਬੀਤੇ ਸਮੇਂ ਦੀਆਂ, ਇੱਥੋਂ ਤੱਕ ਕਿ ਮੈਂ ਯਾਦ ਕਰਵਾ ਦਿਆਂ ਕਿ ਸੰਤ ਜਰਨੈਲ ਸਿੰਘ ਤੇ ਉਹਨਾਂ ਦੇ ਨਾਲ ਦੇ ਜਿਹੜੇ ਜਿੰਨੇ ਵੀ ਸਾਥੀ ਜਿਨ੍ਹਾਂ ਨੇ ਏਡੀ ਵੱਡੀ ਜੰਗ ਜਿਹੜੀ ਹੈਗੀ ਆ ਉਸ ਵੇਲੇ ਲੜੀ, ਉਹਨਾਂ ਦੇ ਖਿਲਾਫ ਵੀ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਜਿਹੜੇ ਨੇ ਉਹ ਹੁਣ ਪ੍ਰਚਾਰ ਕਰਦੇ ਨਜ਼ਰ ਆਏ ਨੇ ਪਾਸਟ ਦੇ ਵਿੱਚ। ਸੋ ਇਹ ਸਾਰੇ ਸਪਸ਼ਟੀਕਰਨ ਜਿਹੜੇ ਨੇ ਉਹ ਲੈ ਕੇ ਤੇ ਫਿਰ ਹੀ ਐਂਟਰੀ ਜਿਹੜੀ ਆ ਉਹ ਪੰਥ ਦੇ ਵਿੱਚ ਕਰਵਾਉਣੀ ਚਾਹੀਦੀ ਹੈ। ਬਾਕੀ ਹੋਰ ਬਹੁਤ ਸਿਆਣੇ ਸਿਆਣੇ ਲੋਕ ਨੇ, ਬੜੇ ਪੰਥਕ ਵਿਦਵਾਨ ਨੇ, ਉਹ ਸਾਰੇ ਆਪਣੇ ਇਹਦੇ ਉੱਤੇ ਆਪਣੀ ਜਿਹੜੀ ਇਨਪੁਟ ਹੈਗੀ ਆ ਉਹ ਦੇਣਗੇ ਜਾਂ ਫਿਰ ਆਪਣੇ ਵਿਚਾਰ ਰੱਖਣਗੇ ਕਿ ਕਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਹੋਣਾ ਚਾਹੀਦਾ। ਪਰ ਸਾਡਾ ਫਰਜ਼ ਸਿਰਫ ਇੰਨਾ ਸੀ ਦੱਸਣਾ ਕਿ ਆਉਂਦੇ ਦਿਨਾਂ ਦੇ ਵਿੱਚ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਇੱਕ ਅਹਿਮ ਰੋਲ ਬਣਨ ਵਾਲਾ ਹੈ ਜਾਂ ਫਿਰ ਇੱਕ ਰੋਲ ਤਿਆਰ ਕੀਤਾ ਜਾ ਰਿਹਾ, ਉਹ ਕੀ ਹੁੰਦਾ ਇਹ ਫਿਊਚਰ ਜਿਹੜਾ ਭਵਿੱਖ ਹੈਗਾ ਉਹ ਦੱਸੇਗਾ ਜੀ।
ਤੇ ਉਮੀਦ ਹੈ ਕਿ ਜਿੱਦਾਂ ਜਿੱਦਾਂ ਹੁਣ ਚੋਣਾਂ ਨੇੜੇ ਆ ਰਹੀਆਂ ਨੇ, ਕਾਫੀ ਵੱਡੇ ਜੋ ਕਹਿ ਲਓ ਕਿ ਬਦਲਾਵ ਨੇ, ਕਾਫੀ ਵੱਡੀਆਂ ਤਬਦੀਲੀਆਂ ਇਸ ਵਾਰ ਚੋਣਾਂ ਦੇਖਣ ਨੂੰ ਮਿਲਣਗੀਆਂ, ਜੋ ਸਾਡੇ ਦਰਸ਼ਕਾਂ ਲਈ ਕਾਫੀ ਇੰਟਰਸਟਿੰਗ ਹੋਣਗੀਆਂ। ਤੇ ਜਿੱਦਾਂ ਹੀ ਕੋਈ ਅਜਿਹੇ ਪੱਖ ਆਉਂਦੇ ਨੇ, ਤੁਹਾਡੇ ਵੱਲੋਂ ਕਾਫੀ ਕਹਿ ਲਓ ਕਿ ਵਿਚਾਰ ਉਹਦੇ ਅੰਦਰਲੀ ਕਹਿ ਲਓ ਕਿ ਸੱਚਾਈ ਦਰਸ਼ਕਾਂ ਦੇ ਅੱਗੇ ਖੋਲ੍ਹ ਕੇ ਰੱਖੀ ਜਾਂਦੀ ਹੈ।
ਤੁਹਾਡਾ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਦਲਜੀਤ ਸਿੰਘ ਜੀ।
ਧੰਨਵਾਦ, ਧੰਨਵਾਦ ਤੁਹਾਡਾ ਵੀ ਬਹੁਤ ਬਹੁਤ, ਤੁਹਾਡੇ ਸਾਰੇ ਦਰਸ਼ਕ ਜਿਹੜੇ ਸਾਨੂੰ ਦੇਖਦੇ ਨੇ, ਪਸੰਦ ਕਰਦੇ ਨੇ, ਸਭ ਦਾ ਬਹੁਤ ਧੰਨਵਾਦ ਜੀ।